ਮੁੱਖ ਮੰਡੀ ਪਲੱਸ ਯਾਰਡ ਇੱਕ ਸੌ ਅਠਾਈ ਮੰਡੀਆਂ ਹੈਗੀਆਂ। ਇਸ ਤੋਂ ਇਲਾਵਾ ਟੈਂਪਰੇਰੀ ਯਾਰਡ ਦੀ ਹਜੇ ਪ੍ਰੋਸੈਸ ਚੱਲ ਰਹੀ ਹੈਗੀ, ਅਸੀਂ ਪ੍ਰਪੋਜ਼ਲ ਮੰਗੇ ਆ। ਇਹ ਤੋਂ ਇਲਾਵਾ ਇੱਕ ਸੌ ਅਠਾਈ ਤੋਂ ਬਾਅਦ ਵੀ ਟੈਂਪਰੇਰੀ ਯਾਰਡ ਬਣਨਗੇ। ਪਿਛਲੇ ਸਾਲ ਇਹ ਚੁਰਾਨਵੇਂ ਬਣੇ ਸੀਗੇ। ਆਪਾਂ ਬੋਲੀ ਕੰਪਲੀਟ ਕਰਨ ਵਾਸਤੇ ਫਾਰਮਰ ਦੀ ਜਾਂ ਉਹਦੇ ਰਿਪਰੈਜ਼ੈਂਟੇਟਿਵ ਦੀ ਇੱਕ ਫੇਸ ਰੈਕੋਗਨਾਈਜੇਸ਼ਨ ਉਹਨਾਂ ਦੀ ਆੜ੍ਹਤੀਆ ਦੇ ਲੌਗਇਨ ਦੇ ਵਿੱਚ ਪਲੱਸ ਇੱਕ ਹੋਰ ਐਪ ਵੀ ਦਿੱਤੀ ਗਈ ਹੈ, ਉਹ ਇੱਕ ਫੀਚਰ ਨਵਾਂ ਐਡ ਕੀਤਾ ਗਿਆ ਹੈਗਾ। ਅਤੇ ਫਾਰਮਰ ਜਾਂ ਉਹਦਾ ਰਿਪਰੈਜ਼ੈਂਟੇਟਿਵ ਕੋਈ ਵੀ ਆ ਕੇ ਪਹਿਲਾਂ ਉਹਨੂੰ ਆਪਦੀ ਫੇਸ ਰੈਕੋਗਨਾਈਜੇਸ਼ਨ ਆਧਾਰ ਬੇਸ ਕੰਪਲੀਟ ਕਰਾਉਣੀ ਪਊਗੀ, ਉਸ ਤੋਂ ਬਾਅਦ ਜਿਹੜੀ ਔਨਲਾਈਨ ਬੋਲੀ ਦਾ ਪ੍ਰੋਸੈਸ ਕੰਪਲੀਟ ਹੋਊਗਾ। ਇਹ ਲੌਗਇਨ I D ਜਿਹੜੇ ਆਪਣੇ ਬਾਇਰਸ ਹੈਗੇ ਆ, ਜਿਹਨੂੰ ਆਪਾਂ ਖਰੀਦ ਏਜੰਸੀਆਂ ਕਹਿ ਦਿੰਦੇ ਹਾਂ, ਪਲੱਸ ਮਾਰਕੀਟ ਕਮੇਟੀ ਪਲੱਸ ਆੜ੍ਹਤੀਆਂ, ਤਿੰਨ ਜਗ੍ਹਾ 'ਤੇ ਇਹ ਆਪਸ਼ਨ ਦਿੱਤੀ ਗਈ ਹੈ ਵੀ ਫਾਰਮਰ ਜਦੋਂ ਫਾਰਮਰ ਜਾਂ ਉਹਦਾ ਨੁਮਾਇੰਦਾ ਕੋਈ ਵੀ ਆ ਕੇ ਇਹ ਮਤਲਬ ਆਪਦੀ ਫੇਸ ਰੈਕੋਗਨਾਈਜੇਸ਼ਨ ਕਰ ਸਕਦਾ। ਕੁਛ ਅਰਾਈਵਲ ਤੁਹਾਨੂੰ ਦੱਸਿਆ ਅੱਜ ਆਉਣੀ ਸ਼ੁਰੂ ਹੋ ਗਈ ਆ ਅਤੇ ਪ੍ਰਬੰਧ ਮੁਕੰਮਲ ਆ ਜੀ, ਕੋਈ ਪਰੇਸ਼ਾਨੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜੇ ਕੋਈ ਆਊਗੀ ਤਾਂ ਨਾਲ ਦੀ ਨਾਲ ਉਹਨੂੰ ਦੂਰ ਕੀਤਾ ਜਾਊਗਾ। ਫਿਰੋਜ਼ਪੁਰ ਜ਼ਿਲ੍ਹੇ ਦੀਆਂ ਜੀ ਜੋ ਮੰਡੀਆਂ ਹੈਗੀਆਂ, ਜਿਹੜੀ ਤੁਹਾਨੂੰ ਮੈਂ ਇੱਕ ਸੌ ਅਠਾਈ ਪਹਿਲਾਂ ਦੱਸਿਆ, ਉਹ ਮੰਡੀਆਂ ਫੋਰਚੂਨੇਟ ਮੰਡੀਆਂ ਠੀਕ ਹੈਗੀ ਆ। ਸਿਰਫ ਇੱਕ ਗੱਟੀ ਰਾਜੋਕੇ ਮੰਡੀ ਹੈਗੀ ਆ, ਉੱਥੇ ਪਹਿਲਾਂ ਤੋਂ ਹੀ ਜੀ ਕੋਈ ਪੱਕਾ ਪਲੈਟਫਾਰਮ ਨਹੀਂ ਸੀਗਾ, ਕੱਚੀ ਜਗ੍ਹਾ 'ਤੇ ਹੀ ਮੰਡੀ ਚੱਲਦੀ ਸੀਗੀ, ਨੀਚੇ ਪੱਲੀਆਂ ਵਗੈਰਾ ਵਿਛਾ ਕੇ ਤਾਂ ਉਹਨੂੰ ਫਿਰ ਉੱਥੇ ਸੇਲ ਹੁੰਦੀ ਸੀਗੀ। ਅਤੇ ਗੱਟੀ ਰਾਜੋਕੇ ਦੇ ਸਿਰਫ ਲੱਗਦਾ ਹੈਗਾ ਕਿਉਂਕਿ ਆਸ-ਪਾਸ ਫਸਲ ਕਾਫੀ ਖਰਾਬ ਹੋ ਗਈ ਆ, ਤਾਂ ਲੱਗਦਾ ਹੈਗਾ ਵੀ ਮੰਡੀ ਸ਼ਾਇਦ ਅੱਜ ਨਾ ਚੱਲੇ। ਜੇ ਚੱਲਣੀ ਹੋਈ ਤਾਂ ਫਿਰ ਉਹੀ ਸਿਮਲਰ ਪਿਛਲੇ ਸਾਲ ਟਰਡੀਸ਼ਨਲ ਜਿਵੇਂ ਉੱਥੇ ਚੱਲਦਾ ਆ ਰਿਹਾ ਕੰਮ, ਪੱਲੀਆਂ ਵਿਛਾ ਕੇ ਉੱਥੇ ਕੰਮ ਕੀਤਾ ਜਾਊਗਾ। ਫਿਰ ਨੀਅਰ ਬਾਈ ਜਿਹੜੀਆਂ ਮੰਡੀਆਂ ਹੈਗੀਆਂ ਉਹਦੇ 'ਚ ਹੋ ਜਾਣਗੇ ਜੀ ਜਿਹੜੀ ਫਸਲ।